ਅੱਜ ਸਾਡੇ ਨੰਨਾ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਜੋ 20 ਦੇ ਵਿੱਚ ਸ਼ਨੀ ਮੰਦਿਰ ਵਿਖੇ ਜਿਹੜੀ ਆ ਮੂਰਤੀ ਸਥਾਪਨਾ, ਮਾਤਾ ਬੰਗਲਾ ਮੁਖੀ ਜੀ ਦੀ ਮੂਰਤੀ ਸਥਾਪਨਾ ਕੀਤੀ ਸੀ, ਜਿਹਦੇ ਸਬੰਧ ਵਿੱਚ ਉਹ ਹਰ ਸਾਲ ਦੀ ਤਰ੍ਹਾਂ ਇੱਥੇ ਅੱਜ ਲੰਗਰ ਦਾ ਭੰਡਾਰਾ ਜਿਹੜਾ ਉੱਥੇ ਕਰਦੇ ਨੇ। ਸੋ ਬੜੀ ਖੁਸ਼ੀ ਦੀ ਗੱਲ ਹੈ, ਜਿੱਥੇ ਸਾਰੇ ਲੋਕਾਂ ਨੂੰ ਬੁਲਾ ਕੇ ਨਾਲ ਇੱਥੇ ਬਾਹਰ ਲੰਗਰ ਵੀ ਲਗਾਉਂਦੇ ਨੇ ਅਤੇ ਹੋਰ ਵੀ ਸੇਵਾ ਦੇ ਕੰਮ ਕਰਦੇ ਨੇ। ਸੋ ਅੱਜ ਇੱਥੇ ਪਹੁੰਚੇ ਹਾਂ। ਸੋ ਸਾਰੇ ਜਿਹੜੇ ਇੱਥੇ ਆਣ ਕੇ ਬੜਾ ਵਧੀਆ ਲੱਗਾ, ਕਿਉਂਕਿ ਮੈਂ ਅਕਸਰ ਦੇਖਦਾ ਕਿ ਇਹ ਪਰਿਵਾਰ ਜਿਹੜਾ ਵਾ, ਇਹ ਮਾਤਾ ਬੰਗਲਾ ਮੁਖੀ ਦਾ ਆਸ਼ੀਰਵਾਦ ਨਾਲ ਜਿੱਥੇ ਇੱਥੇ ਸੇਵਾ ਕਰਦਾ, ਹੋਰ ਵੀ ਜਿਹੜੇ ਧਾਰਮਿਕ ਜਾਂ ਸਮਾਜਿਕ ਕੰਮਾਂ ਦੇ ਵਿੱਚ ਬੜਾ ਵੱਧ ਚੜ੍ਹ ਕੇ ਹਿੱਸਾ ਲੈਂਦਾ। ਸੋ ਮਾਤਾ ਬੰਗਲਾ ਮੁਖੀ ਜੀ ਦੇ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਇੱਦਾਂ ਹੀ ਤਰੱਕੀਆਂ ਕਰਦਾ ਰਹੇ ਅਤੇ ਸ਼ਹਿਰ ਦੇ ਵਿੱਚ ਆਪਸੀ ਭਾਈਚਾਰਾ ਬਣਾਏ ਰੱਖੇ, ਤਾਂ ਜੋ ਗੁਰਦਾਸਪੁਰ ਜਿਹੜਾ ਵਾ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਸਾਰੇ ਜਿਹੜੇ ਰਲ ਮਿਲ ਕੇ ਰਹਿ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਮਾਜ ਸੇਵਾ ਦੇ ਕੰਮਾਂ ਵਿੱਚ ਇਹ ਪਰਿਵਾਰ ਔਰ ਟੀਮ ਜਿਹੜੀ ਪੂਰਾ ਗਾਂਹ ਕੰਮ ਕਰਦੀ।
ਬਿਲਕੁਲ, ਅਕਸਰ ਦੇਖਦੇ ਹਾਂ ਕਿ ਨੰਨਾ ਜੀ ਜਾਂ ਸੁਮਿਤ ਜੀ ਇੱਥੇ ਖੜ੍ਹੇ ਨੇ, ਕੋਈ ਵੀ ਇਹਨਾਂ ਨੂੰ ਕਦੀ WhatsApp ਜ਼ਰੀਏ ਜਾਂ ਕਿਸੇ ਜ਼ਰੀਏ ਵੀ ਜਦੋਂ ਇਹਨਾਂ ਨੂੰ ਕੋਈ ਪਤਾ ਲੱਗਦਾ ਕਿ ਇਹ ਗਰੀਬ ਪਰਿਵਾਰ ਹੈ ਜਾਂ ਇਹ ਲੋੜਵੰਦ ਨੇ ਜਾਂ ਇਹਨਾਂ ਦੇ ਕੋਈ ਆਪਰੇਟ ਹੋਣ ਵਾਲਾ ਜਾਂ ਇਹਨਾਂ ਦੇ ਵਿਆਹ ਹੋਣ ਵਾਲਾ ਵਾ, ਪਰ ਇਹ ਕਰ ਨਹੀਂ ਸਕਦੇ। ਸੋ ਇਹ ਆਪਣੇ ਤੌਰ 'ਤੇ ਹੀ ਮੇਰਾ ਖਿਆਲ ਕਈ ਕੰਨਿਆਦਾਨ ਜਾਂ ਹੋਰ ਕਈ ਕੰਮ ਜਿਹੜੇ ਸਮਾਜਿਕ ਜਿਹੜੇ ਨੇ ਉਹ ਕਰ ਚੁੱਕੇ ਨੇ ਅਤੇ ਮੇਰਾ ਖਿਆਲ ਦੱਸਦੇ ਵੀ ਘੱਟ ਨੇ, ਪਰ ਸੇਵਾ ਬਹੁਤ ਜ਼ਿਆਦਾ ਕਰਦੇ ਨੇ। ਸੋ ਇਹੋ ਜਿਹੇ ਇਨਸਾਨਾਂ ਦੀ ਲੋੜ ਵੀ ਆ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਬੜੇ ਲੋਕ ਗਰੀਬ ਨੇ। ਅੱਜ ਅਸੀਂ ਗੁਰਦੁਆਰਾ ਸਾਹਿਬ, ਮੰਦਰ ਜਾਂ ਮਸਜਿਦ ਕਿਤੇ ਵੀ ਜਾਂਦੇ ਹਾਂ, ਉੱਥੇ ਤੇ ਮੱਥਾ ਟੇਕਦੇ ਹਾਂ। ਸਾਰਿਆਂ ਨਾਲ ਵੱਡੀ ਸੇਵਾ ਇਹ ਆ ਵੀ ਜਦੋਂ ਕਿਸੇ ਗਰੀਬ ਨੂੰ ਬਿਮਾਰ ਹੋਏ, ਉਹਦਾ ਇਲਾਜ ਲਈ ਉਹਦੀ ਮਦਦ ਕਰ ਦੇਣੀ, ਉਹ ਸਾਰਿਆਂ ਨਾਲੋਂ ਵੱਡੀ ਸੇਵਾ। ਸੋ ਸਾਰੇ ਮੈਂ ਧੰਨਵਾਦ ਕਰਦਾ ਸਾਰੇ ਪਰਿਵਾਰ ਦਾ, ਜਿਨ੍ਹਾਂ ਨੇ ਹਰ ਸਾਲ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਦਾ। ਸੋ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ।
ਜੈ ਮਾਤਾ।
ਜੈ ਮਾਤਾ ਦੀ।
ਨਮਸਤੇ ਜੀ, ਜੈ ਮਾਤਾ ਜੀ ਸਭ ਨੂੰ ਜੀ, ਜੈ ਮਾਂ ਬਗਲਾ ਮੁਖੀ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਜੀ ਦਾ ਜਿਹੜਾ ਮੂਰਤੀ ਸਥਾਪਨਾ ਆਪਾਂ ਕਰਵਾਈ ਸੀ ਸ਼ਨੀ ਮੰਦਿਰ, ਉਸੇ ਵਿੱਚ ਆਪਾਂ ਹਰ ਸਾਲ 8 ਅਗਸਤ ਨੂੰ ਇੱਥੇ ਹੀ ਮੂਰਤੀ ਸਥਾਪਨਾ ਦਿਵਸ ਵਾਲੇ ਦਿਨ ਲੰਗਰ ਲਾਉਂਦੇ ਹਾਂ ਮਾਤਾ ਜੀ ਦਾ। ਤੇ ਬਸ ਜੀ ਇੱਦਾਂ ਹੀ ਬਸ ਮਾਤਾ ਜੀ ਦੀ ਕਿਰਪਾ ਵਾ ਤੇ ਹਰ ਸਾਲ ਇੱਦਾਂ ਹੀ ਲੰਗਰ ਲੱਗਦੇ ਰਹਿਣ। ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਜੀ, ਬਗਲਾ ਮੁਖੀ ਮਾਤਾ ਜੀ ਦੀ ਇੱਕ ਇੱਦਾਂ ਦੇ ਜਿਨ੍ਹਾਂ ਦੀ ਸ਼ਰਨ 'ਚ ਆ ਕੇ ਤੁਹਾਡਾ ਕੋਈ ਵੀ ਕੰਮ ਰੁਕ ਨਹੀਂ ਸਕਦਾ ਕਦੀ ਵੀ। ਤੇ ਬਸ ਇੱਦਾਂ ਹੀ ਮਾਤਾ ਦਾ ਭਗਵਾਨ ਦਾ ਨਾਮ ਜਪਦੇ ਰਹੀ ਜੀ।
2020 ਚ ਕਰਾਈ ਸੀ ਮੂਰਤੀ ਸਥਾਪਨਾ?
ਹਾਂਜੀ, 2020 ਚ ਕਰਾਈ ਸੀ ਜੀ। ਉਦੋਂ ਕਰੋਨਾ ਟਾਈਮ ਚੱਲਦਾ ਪਿਆ ਸੀ ਤੇ ਆਪਾਂ ਹਿਮਾਚਲ ਜਿਹੜਾ ਸੀ ਜਾਣਾ ਬੰਦ ਹੋਏ ਦਾ ਸੀ। ਤੇ ਫਿਰ ਮੈਨੂੰ ਲੱਗਾ ਕਈ ਮੇਰੇ ਵਾਂਗ ਹੋਰ ਵੀ ਮੇਰੇ ਹੈਗੇ ਸੀ ਜਿਹੜੇ ਸੱਜਣ, ਜਿਹੜੇ ਭਗਤੀ ਜਿਹੜੇ ਮਾਤਾ ਜੀ ਦੇ ਉੱਥੇ ਨਹੀਂ ਜਾ ਪਾ ਰਹੇ। ਤੇ ਫਿਰ ਸਾਨੂੰ ਲੱਗਾ ਕਿ ਕਿਉਂ ਨਾ ਮਾਤਾ ਜੀ ਨੂੰ ਇੱਥੇ ਕਿਤੇ ਲਾਗੇ ਆਪਣੇ ਸਥਾਪਿਤ ਕੀਤਾ ਜਾਏ, ਤਾਂ ਕਿ ਸਾਡੀ ਜਿਹੜੇ ਉਹਨਾਂ ਦੇ ਦਰਸ਼ਨ ਕਰਨ ਦੀ ਮਨੋਕਾਮਨਾ ਉਹ ਸਾਡੀ ਇੱਥੇ ਪੂਰੀ ਹੋ ਜੇ।
ਹਾਂਜੀ।
ਬੜਾ ਪਰਿਵਾਰ ਵਿੱਚ ਆਏ ਪਹੁੰਚੇ ਭਾਜੀ?
ਹਾਂਜੀ।
ਬੜਾ ਪਰਿਵਾਰ ਵਿੱਚ ਪਹੁੰਚਿਆ ਜੀ?
ਹਾਂਜੀ, ਪਾੜਾ ਪਰਿਵਾਰ ਵੀ ਇੱਥੇ ਆਏ ਆ, ਉਹਨਾਂ ਦੇ ਇਲਾਵਾ ਹੋਰ ਵੀ ਸ਼ਹਿਰ ਦੇ ਕਈ ਮੇਰੇ ਸੱਜਣ ਸਾਰੇ ਇੱਥੇ ਆਏ ਆ ਤੇ ਮੈਂ ਸਾਰਿਆਂ ਦਾ ਦਿਲੋਂ ਸ਼ੁਕਰੀਆ ਕਰਦਾ ਤੇ ਮਾਤਾ ਰਾਣੀ ਜੀ ਸਾਰਿਆਂ ਤੇ ਕਿਰਪਾ ਆਪਣੀ ਬਣਾਈ ਰੱਖਣ। ਜੈ ਮਾਤਾ ਦੀ।